ਇਸ ਸਮੇਂ ਦੀ ਮੰਦਭਾਗੀ ਖਬਰ ਪਠਾਨਕੋਟ ਤੋਂ ਆ ਰਹੀ ਹੈ। ਦੱਸ ਦਈਏ, ਪਠਾਨਕੋਟ ਦੇ ਵਿੱਚ ਇੱਕ ਲੜਕਾ ਜਿਹੜਾ ਹੈ, ਛੋਟਾ ਬੱਚਾ ਜਿਹੜਾ ਹੈ, ਉਹ ਗੁਆਚ ਗਿਆ ਹੈ ਤੇ ਜਿਸ ਦੀ ਗੁੰਮਸ਼ੁਦਗੀ ਦੀ ਖਬਰ ਜਿਹੜੀ ਹੈ ਪੁਲਿਸ ਸਟੇਸ਼ਨ ਦੇ ਵਿੱਚ ਪਠਾਨਕੋਟ ਡਿਵੀਜ਼ਨ ਨੰਬਰ 1 ਦੇ ਵਿੱਚ ਦਰਜ ਕਰਵਾਈ ਹੈ। ਤਾਂ ਤੁਹਾਨੂੰ ਦੱਸ ਦਿੰਨੇ ਆ, ਬੱਚੇ ਦਾ ਨਾਮ ਦਰਪਣ ਹੈ ਅਤੇ ਉਸ ਨੂੰ ਜਿਹੜਾ ਹੈ ਭਾਨੂ ਕਹਿ ਕੇ ਵੀ ਬੁਲਾਇਆ ਜਾਂਦਾ ਹੈ। ਉਧਰ ਹੀ ਜੇਕਰ ਅਸੀਂ ਗੱਲ ਕਰੀਏ ਭਾਨੂ ਦੇ ਪਿਤਾ ਦੀ, ਤਾਂ ਉਹਨਾਂ ਦਾ ਨਾਮ ਹੈ ਸੁਰਿੰਦਰ, ਜੋ ਕਿ ਕਾਫੀ ਟਾਈਮ ਤੋਂ ਦੱਸ ਰਹੇ ਨੇ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਸ਼ਾਮੀ 5 ਵਜੇ ਤੋਂ ਵੀਰਵਾਰ ਨੂੰ ਜਿਹੜਾ ਹੈ ਖੇਡਣ ਲਈ ਗਿਆ ਸੀ। ਆਪਣੀ ਮਾਂ ਨੂੰ ਇਹ ਕਹਿ ਕੇ ਗਿਆ ਸੀ ਕਿ ਮੈਂ ਆਪਣੇ ਦੋਸਤਾਂ ਦੇ ਨਾਲ ਖੇਡਣ ਜਾ ਰਿਹਾ, ਪਰ 5 ਵਜੇ ਤੋਂ ਬਾਅਦ ਜਦੋਂ ਉਹਨਾਂ ਨੇ ਦੇਖਿਆ ਤਾਂ ਬੱਚਾ ਜਿਹੜਾ ਹੈ ਵਾਪਸ ਘਰ ਨਹੀਂ ਪਰਤਿਆ, ਜਿਸ ਤੋਂ ਬਾਅਦ ਉਸਦੇ ਪਿਤਾ ਜਦੋਂ ਘਰ ਆਏ ਤਾਂ ਉਹਨਾਂ ਨੇ ਪੁੱਛਿਆ ਕਿ ਬੱਚਾ ਕਿੱਥੇ ਹੈ, ਯਾਨੀ ਕਿ ਭਾਨੂ ਕਿੱਥੇ ਹੈ, ਤਾਂ ਉਹਨਾਂ ਦੀ ਮਾਤਾ ਨੇ ਦੱਸਿਆ ਕਿ ਉਹ ਹਜੇ ਤੱਕ ਵਾਪਸ ਨਹੀਂ ਪਰਤਿਆ। ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਹੈ ਕਿ ਭਾਨੂ ਜਿਹੜਾ ਹੈ ਆਪਣੇ ਦੋ ਦੋਸਤਾਂ ਦੇ ਨਾਲ ਜਿਹੜਾ ਹੈ ਕਾਠ ਵਾਲੇ ਪੁਲ ਤੇ ਨਹਾਉਣ ਦੇ ਲਈ ਨਹਿਰ ਦੇ ਵਿੱਚ ਗਿਆ ਸੀ, ਜਦਕਿ ਉੱਥੇ ਮੌਜੂਦ ਜਿਹੜੀ ਔਰਤ ਹੈ ਉਸਨੇ ਵੀ ਦੱਸਿਆ ਹੈ, ਜੋ ਕਿ ਰੇਹੜੀ ਫੜੀਆਂ ਵਾਲੀ ਔਰਤ ਹੈ, ਉਸਨੇ ਵੀ ਦੱਸਿਆ ਹੈ ਕਿ ਜਾਂਦੇ ਟਾਈਮ ਤਾਂ ਦੇਖਿਆ ਸੀ, ਪਰ ਆਉਂਦੇ ਟਾਈਮ ਕਿਤੇ ਨਾ ਕਿਤੇ ਜਿਹੜਾ ਹੈ ਉਹਨਾਂ ਦੋਨਾਂ ਨੂੰ ਵੇਖਿਆ ਗਿਆ, ਭਾਨੂ ਨੂੰ ਨਹੀਂ ਵੇਖਿਆ ਗਿਆ। ਤੇ ਜੇਕਰ ਅਸੀਂ ਗੱਲ ਕਰੀਏ ਸੀਸੀਟੀਵੀ ਫੁਟੇਜ ਦੀ, ਤਾਂ ਭਾਨੂ ਦੇ ਹੀ ਜਿਹੜੇ ਭਰਾ ਨੇ ਉਹਨਾਂ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਹੈ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਇਹ ਦੇਖਿਆ ਗਿਆ ਹੈ, ਇੰਦਰਾ ਕਲੋਨੀ ਤੱਕ ਭਾਨੂ ਜਿਹੜਾ ਹੈ ਉਸ ਕੈਮਰੇ ਦੇ ਵਿੱਚ ਵਿਜ਼ਿਬਿਲਿਟੀ ਸੀ ਕਿ ਉਸ ਨੂੰ ਦੇਖਿਆ ਗਿਆ, ਪਰ ਉਸ ਤੋਂ ਬਾਅਦ ਜਿਹੜਾ ਜਦੋਂ ਇੰਦਰਾ ਕਲੋਨੀ ਤੱਕ ਉਹ ਪਹੁੰਚਿਆ ਤਾਂ ਉਸ ਤੋਂ ਬਾਅਦ ਭਾਨੂ ਜਿਹੜਾ ਹੈ ਉੱਥੇ ਨਹੀਂ ਦਿਖਿਆ। ਤਾਂ ਪੀੜਿਤ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਨਾਲ ਇੱਕ ਬਾਪ ਜਿਹੜਾ ਹੈ ਗੁਹਾਰ ਲਗਾ ਰਿਹਾ ਕਿ ਉਸਦੇ ਬੱਚੇ ਨੂੰ ਛੇਤੀ ਤੋਂ ਛੇਤੀ ਜਿਹੜਾ ਹੈ ਲੱਭਿਆ ਜਾਵੇ। ਪੁਲਿਸ ਸਟੇਸ਼ਨ ਜਿਹੜਾ ਡਿਵੀਜ਼ਨ ਨੰਬਰ 1 ਪਠਾਨਕੋਟ ਦੇ ਵਿੱਚ FIR ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ। ਤਾਂ ਸਾਰੇ ਸ਼ੁਭਚਿੰਤਕਾਂ ਦਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਜੇਕਰ ਅਸੀਂ ਗੱਲ ਕਰੀਏ ਤਾਂ ਇਹੀ ਕਹਿਣਾ ਹੈ ਕਿ ਪੁਲਿਸ ਨੂੰ ਜਲਦੀ ਤੋਂ ਜਲਦੀ ਕਾਰਵਾਈ ਕਰਨੀ ਚਾਹੀਦੀ ਹੈ ਤੇ ਉਹਨਾਂ ਦਾ ਬੱਚਾ ਜਿਹੜਾ ਹੈ ਜੋ ਕਿ ਮਾਨਸਿਕ ਤੌਰ ਤੇ ਜ਼ਿਆਦਾ ਦਰੁਸਤ ਨਹੀਂ ਹੈ, ਇਸ ਕਰਕੇ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਜਲਦੀ ਤੋਂ ਜਲਦੀ ਐਕਸ਼ਨ ਲਵੇ ਤੇ ਉਸ ਨੂੰ, ਉਹਨਾਂ ਦੇ ਪਰਿਵਾਰ ਨੂੰ ਜਿਹੜਾ ਹੈ ਵਾਪਸ ਉਸ ਨੂੰ ਘਰ ਪਰਤਾਇਆ ਜਾਵੇ। ਤਾਂ ਉਹ ਦੇਖਦੇ ਹਾਂ ਕਿਸ ਤਰ੍ਹਾਂ ਨਾਲ ਭਾਨੂ ਦੇ ਪਿਤਾ ਨੇ, ਸੁਰਿੰਦਰ ਜਿਹੜੇ ਨੇ, ਉਹਨਾਂ ਨੇ ਕਿਸ ਤਰ੍ਹਾਂ ਨਾਲ ਆਪਣਾ ਦੁੱਖ ਜਿਹੜਾ ਪ੍ਰਗਟਾਇਆ ਹੈ ਤੇ ਕਿਸ ਤਰ੍ਹਾਂ ਨਾਲ ਉਹਨਾਂ ਨੇ ਪ੍ਰਸ਼ਾਸਨ ਦੇ ਅੱਗੇ ਤੇ ਲੋਕਾਂ ਦੇ ਅੱਗੇ ਅਪੀਲ ਕੀਤੀ ਹੈ। ਤੁਹਾਨੂੰ ਵੀ 7C news ਜਿਹੜਾ ਹੈ ਇੱਕ ਰਿਕੁਐਸਟ ਕਰ ਰਿਹਾ, ਜੇਕਰ ਤੁਹਾਨੂੰ ਵੀ ਇਸ ਬੱਚੇ ਦੇ ਬਾਰੇ ਕੋਈ ਵੀ ਜਾਣਕਾਰੀ ਜਾਂ ਕੋਈ ਵੀ ਅਜਿਹੀ ਜਾਣਕਾਰੀ ਮਿਲਦੀ ਹੈ ਜਿਸ ਦੇ ਨਾਲ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਮਦਦ ਹੋ ਸਕੇ, ਤਾਂ ਨੰਬਰ ਜਿਹੜਾ ਹੈ ਤੁਸੀਂ ਕਮੈਂਟ ਕਰਕੇ, ਅਸੀਂ ਤੁਹਾਨੂੰ ਦੱਸ ਦਿੰਦੇ ਹਾਂ, ਕਮੈਂਟ ਕਰਕੇ ਜ਼ਰੂਰ ਦੱਸਣਾ ਜਾਂ ਫਿਰ ਇਹਨਾਂ ਦੇ ਨਾਲ ਕੰਟੈਕਟ ਜ਼ਰੂਰ ਕਰਨਾ, ਕਿਉਂਕਿ ਕਿਸੇ ਦੇ ਮਾਪੇ ਦੀ, ਕਿਸੇ ਦੇ ਪਰਿਵਾਰ ਦੀ ਇੱਕ ਬਹੁਤ ਹੀ ਵੱਡੀ ਮਦਦ ਹੋ ਸਕਦੀ ਹੈ। ਕਿਸੇ ਦਾ ਪੁੱਤ ਜਿਹੜਾ ਹੈ ਉਹਨਾਂ ਦੇ ਅੱਖਾਂ ਦੇ ਓਹਲਿਓਂ ਹੋ ਚੁੱਕਿਆ ਹੈ, ਜਿਸ ਦੀ ਪੀੜਾ ਜਿਹੜੀ ਹੈ ਤੁਸੀਂ ਦੇਖ ਸਕਦੇ ਹੋ। ਆਓ ਦੇਖਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ ਜੀ। ਬੇਟਾ ਜੀ ਘਰੋਂ ਖੇਡਣ ਗਿਆ ਸੀ ਤੇ ਵਾਪਸ ਨਹੀਂ ਆਇਆ। ਵੀਰਵਾਰ ਦਾ ਗਿਆ ਦਾ।
ਤੇ ਘਰੋਂ ਮਾਂ ਨੂੰ ਆਪਣੀ ਨੂੰ ਕਹਿ ਗਿਆ ਕਿ ਮੈਂ ਮੰਮੀ ਖੇਡਣ ਜੇ ਗਿਆ ਚੱਲਾਂ। ਤੇ ਮੈਂ ਰਾਤੀ ਕੋਈ 8:30 ਵਜੇ ਨਾਲ ਕੰਮ ਤੋਂ ਆਇਆ ਤੇ ਮੈਂ ਆ ਕੇ ਪੁੱਛਿਆ ਮਿਸੀ ਨੂੰ, ਤੇ ਮਿਸੀ ਵੀ ਘਰ ਹੈ ਨਹੀਂ। ਤੇ ਅੱਜ ਜਿਹੜੇ ਮਿਸੀ ਬਾਹਰੋਂ ਆਈ ਹੈ ਤੇ ਮੈਂ ਕਿਹਾ ਕਿ ਬੇਟਾ ਕਿੱਥੇ ਆ? ਕਹਿੰਦੀ ਉਹ ਸ਼ਾਮੀ 5 ਵਜੇ ਦਾ ਖੇਡਣ ਗਿਆ ਦਾ ਤੇ ਹਾਲੇ ਤੱਕ ਲੱਭਾ ਨਹੀਂ। ਤੇ ਇੰਨੀ ਗੱਲ ਸੁਣ ਕੇ ਮੈਂ ਵੀ ਲੱਭਣ ਚਲਾ ਗਿਆ ਤੇ ਉਹਦੇ ਸਾਥੀ ਨੂੰ ਪੁੱਛਿਆ ਤੇ ਉਹਨੇ ਦੱਸਿਆ ਕਿ ਮੈਂ ਕਾਰ ਦੇ ਪੁਲ ਤੇ ਨਹਿਰ ਤੇ ਨਹਾਉਣ ਚੱਲਾ। ਤੇ ਮੈਂ ਸਾਰੀ ਕਾਰ ਦੇ ਪੁਲ ਦੀ ਨਹਿਰ ਛਾਣ ਮਾਰੀ, ਉੱਧਰੋਂ ਰੋਲ ਨਗਰ, ਸ਼ਾਸਤਰੀ ਨਗਰ, ਬਾਅਦ ਦੇ ਵਿੱਚੋਂ ਮੁਹੱਲੇ ਦੇ ਵੀ ਸਾਰੇ ਮੇਰੇ ਨਾਲ ਇਕੱਠੇ ਹੋ ਕੇ ਅਸੀਂ ਸਾਰਿਆਂ ਨੇ 3 ਵਜੇ ਤੱਕ ਲੱਭਣ ਦੀ ਕੋਸ਼ਿਸ਼ ਕੀਤੀ ਆ। ਪੁਲਿਸ 'ਚ ਵੀ ਅਸੀਂ ਰਿਪੋਰਟ ਕਰਾ ਦਿੱਤੀ, ਪਰ ਹਾਲੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਜੀ।
ਕੀ ਨਾਮ ਬੇਟੇ ਦਾ?
ਬੇਟਾ ਦਾ ਨਾਂ ਜੀ ਦਰਪਣ ਕੁਮਾਰ, 9th class 'ਚ ਆਰੀਆ ਸਕੂਲੇ ਪੜ੍ਹਦਾ ਤੇ ਘਰ ਦਾ ਨਾਂ ਉਹਦਾ ਭਾਨੂ ਹੈ। ਥੋੜ੍ਹਾ ਭੋਲਾ ਭਾਲਾ ਹੈ, ਇੰਨਾ ਚਲਾਕ ਚੁਸਤ ਹੈ ਨਹੀਂ ਆ। ਤੇ ਅੰਗੂਰੀ ਕਲਰ ਦੀ ਟੀ-ਸ਼ਰਟ ਪਾਈ ਦੀ ਆ, ਥੱਲੇ ਪੈਰਾਂ ਨੂੰ ਸਲੇਟੀ ਰੰਗ ਦੀ ਪੈਂਟ ਆ ਤੇ ਕੈਂਚੀ ਚੱਪਲ ਆ। ਜਿਹੜਾ ਕੋਈ ਮਿਲ ਜਾਂਦਾ ਤੁਹਾਨੂੰ ਇਸ ਨੰਬਰ 'ਤੇ ਕੰਟੈਕਟ ਕਰੇ।
ਸਾਡਾ ਜਿਹੜਾ ਬੱਚਾ ਹੈ ਪਰਸੋਂ ਦਾ ਗੁਆਚਿਆ ਦਾ ਹੈਗਾ ਆ, ਉਹਦਾ ਨਾਮ ਭਾਨੂ ਹੈ ਤੇ ਹਾਲੇ ਤੱਕ ਲੱਭਣ ਨਹੀਂ ਦਿਆ ਹੈਗਾ। ਸਾਨੂੰ ਕਿਸੇ ਨੇ ਕਿਹਾ ਕਿ ਕਾਰਟ ਦੇ ਪੁੱਲ ਲੱਗੇ ਕਿ ਜਿੱਦਾਂ ਬੱਚੇ ਨਾ ਹੈਗੇ ਇੱਕ ਰੁੜ ਗਿਆ ਆ, ਤੇ ਆਪਾਂ ਅੱਗੇ ਤੱਕ ਵੀ ਦੇਖ ਕੇ ਆਏ ਆ, ਪਰ ਲੇਕਿਨ ਕੋਈ ਨਹੀਂ ਲੱਭਿਆ। ਜਿਹੜੇ ਉਹਦੇ ਨਾਲ ਦੇ ਸਾਥੀ ਸੀ ਦੋ ਤਿੰਨ, ਤਿੰਨ ਚਾਰ ਮੁੰਡੇ ਗਏ ਦੇ ਹੈਗੇ ਆ, ਦੋਵਾਂ ਨੂੰ ਅਸੀਂ ਪੁੱਛਿਆ ਤੇ ਦੋਨੇ ਕਹਿੰਦੇ ਪਏ ਕਿ ਸਾਡੇ ਨਾਲ ਨਹੀਂ ਗਿਆ। ਤੇ ਉੱਥੇ ਦੀ ਜਿਹੜੀ ਲੇਡੀਜ਼ ਹੈਗੀ ਆ, ਜਿਹੜੇ ਰੇਹੜੀਆਂ ਰੂੜੀਆਂ ਲਾਉਂਦੇ, ਉਹ ਸਾਰੇ ਕਹਿੰਦੇ ਪਏ ਕਿ ਬੱਚੇ ਆਏ ਸੀ ਤਿੰਨ, ਪਰ ਲੇਕਿਨ ਉਹ ਜਿਹੜੇ ਹੈਗੇ ਗਏ ਤੇ ਉਹ ਕਹਿੰਦੇ ਵੀ ਸਾਡੇ ਨਾਲ ਨਹੀਂ ਆਇਆ ਹੈਗਾ, ਤੇ ਹਾਲੇ ਤੱਕ ਲੱਭਣ ਨਹੀਂ ਦਿਆ ਹੈਗਾ ਮੇਰਾ ਛੋਟਾ ਭਰਾ ਆ। ਤੇ ਆਪਾਂ ਕੈਮਰੇ 'ਚ ਵੀ ਚੈੱਕ ਕੀਤਾ, ਆਨੰਦਪੁਰ ਟੈਂਕੀ ਲੱਗੀ ਜਿਹੜੇ ਕੈਮਰੇ ਚੈੱਕ ਕੀਤੇ, ਉਹਨਾਂ ਵਿੱਚ ਦੇਖਿਆ ਗਿਆ ਕਿ ਉਹ ਗਿਆ ਵੀ ਆਇਆ ਤੇ ਵਾਪਸ ਵੀ ਆਇਆ, ਪਰ ਲੇਕਿਨ ਜਿਹੜਾ ਮੇਨ ਪੁਆਇੰਟ ਹੈਗਾ ਨਾ ਇੰਦਰਾ ਕਲੋਨੀ ਵਾਲਾ, ਉੱਥੋਂ ਦੀ ਗਾਇਬ ਹੋ ਗਿਆ ਕਿ ਉੱਥੋਂ ਦੀ ਨਹੀਂ ਲੱਭਣ ਦਿਆ।
ਤੇ ਕੋਈ ਰਿਸ਼ਤੇਦਾਰਾਂ ਨੂੰ ਕੋਈ ਇਨਫੋਰਮ?
ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਇਨਫੋਰਮ ਕਰਤਾ, ਸਾਰੇ ਮੁਹੱਲੇ ਸਾਡੇ ਨਾਲ ਆ, ਸਾਡੇ ਨਾਲ ਸਾਰੇ ਚੈੱਕ ਕਰਕੇ ਆਏ ਆ, ਹਰ ਇੱਕ ਚੀਜ਼ ਮਤਲਬ ਕਿ ਜਗ੍ਹਾ ਚੈੱਕ ਕਰ ਲਈ, ਪਰ ਲੇਕਿਨ ਹਾਲੇ ਸਾਡੇ ਤੱਕ ਲੱਭਣ ਹੀ ਨਹੀਂ ਰਿਹਾ ਹੈਗਾ।
ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਕਰਨਾ ਕਿ ਸਾਡਾ ਬੱਚਾ ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਲੱਭ ਦਿੱਤਾ ਜਾਏ।
ਜੇ ਕਿਸੇ ਨੂੰ ਮਿਲੇ ਉਹ ਇਸ ਐਡਰੈਸ ਤੇ।
ਜੇ ਕਿਸੇ ਨੂੰ ਲੱਭਦਾ ਤੇ ਸਾਡੇ ਨੰਬਰ 'ਤੇ ਕੰਟੈਕਟ ਕਰ ਸਕਦਾ ਹੈ। ਮੈਂ ਨੰਬਰ ਬੋਲ ਦੇਣਾ ਆਪਣਾ, ਮੇਰਾ ਨੰਬਰ ਹੈਗਾ 9646542199।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।